ਇੱਕ ਤਾਂ ਆਪਾਂ ਪੁਰਾਣੇ ਕੂਲਰ ਵੱਟੇ ਵਾਸ਼ਿੰਗ ਮਸ਼ੀਨ ਲੈ ਸਕਦੇ ਹਾਂ ਜਾਂ LED ਲੈ ਸਕਦੇ ਹਾਂ, ਫਰਿੱਜ ਲੈ ਸਕਦੇ ਹਾਂ। ਤੁਹਾਡਾ ਪੁਰਾਣਾ ਕੋਈ ਵੀ ਪ੍ਰੋਡਕਟ 5000 ਰੁਪਏ ਦਾ ਕੱਟਿਆ ਜਾਊ। ਕੂਲਰ ਹੋਵੇ ਤੁਹਾਡੇ ਕੋਲ, ਟੁੱਟਿਆ ਕੂਲਰ ਪਿਆ ਹੋਵੇ ਘਰੇ, ਉਹ ਵੀ 5000 ਦਾ ਕੱਟਿਆ ਜਾਊ। LED ਪਈ ਹੋਵੇ, ਉਹ ਵੀ 5000 ਦੀ ਕੱਟੀ ਜਾਊ। ਫਰਿੱਜ ਹੋਵੇ, ਉਹ ਵੀ 5000 ਦਾ ਕੱਟਿਆ ਜਾਊ।
ਹੈਂ ਵੇ, ਆਹ ਤੂੰ ਲੰਗ ਜਿਹਾ ਨਾ ਮਾਰਿਆ ਕਰ।
ਉਹ ਤਾਂ
ਤੂੰ ਬਥੇਰਾ ਸੋਹਣਾ ਸੁਨੱਖਾ ਗਾ। ਮੇਰੇ ਤਾਂ ਐਂ ਸੀ ਵੀ ਮੈਂ ਤੇਰੇ ਨਾਲ ਹੀ ਵਿਆਹ ਕਰਾ ਲੈਂਦੀ, ਪਰ ਦੇਖੀ ਵੇ ਥੱਕ।
ਕੀ ਹੁੰਦਾਗਾ?
ਉਹ ਸਰਪੰਚਣੀਏ, ਅੱਜ ਬਠਿੰਡੇ 'ਚ ਕਿੱਧਰ ਆ?
ਸਰਪੰਚਣੀ, ਦੇਖ ਲੈ ਵੇ। ਤੇ ਹੋਰ ਕੀ ਨਾ ਡੰਗਰਾ ਮੇਰੀ, ਤੈਨੂੰ ਕੀ ਪਤਾ ਚੜ੍ਹਾਈ ਕਿੰਨੀ ਜ਼ਿਆਦੇ ਆ ਗਈ। ਹੋਰ ਤੂੰ ਸਾਨੂੰ ਦੱਸ ਵੀ ਤੂੰ ਕਿੱਧਰ ਫਿਰਦਾ ਗਾ?
ਨਹੀਂ, ਤੁਸੀਂ ਬਠਿੰਡੇ 'ਚ ਕਿੱਧਰ ਫਿਰਦੇ? ਨਾਲੇ ਆਹ ਕੀ ਜਲੂਸ ਕੱਢਿਆ ਚੁੰਨੀ ਨਾਲ? ਇਹਨਾਂ ਨਾਲ ਚੁੰਨੀ ਕੌਣ ਲੈਂਦਾ ਹੁੰਦਾ ਗਾ?
ਭਾਈ ਇਹ ਤਾਂ ਉਹ ਆਗਾ ਫਿਰ, ਜਿਹੇ ਜਿਹੇ ਦੇਸ ਉਹੋ ਜਿਹਾ ਭੇਸ ਬਣਾਉਣਾ ਪੈਂਦਾ ਕਿ ਨਹੀਂ? ਨਾ ਤੈਨੂੰ ਕੀ ਦੱਸਾਂ, ਮੇਰੀ ਸੱਸ ਬਾਹਲੀ ਵਿੱਚ ਤੀਵੀਂ ਆ, ਉਹ ਤਾਂ ਪਾਉਣ ਨਹੀਂ ਦਿੰਦੀ ਇਹੋ ਜਿਹਾ ਕੱਪੜਾ ਲੀੜਾ, ਉਂਗਲਾਂ ਲਾ ਦਿੰਦੀ ਆ ਮੇਰੇ ਪ੍ਰਾਹੁਣੇ ਨੂੰ, ਤਾਂ ਕਰਕੇ ਫਿਰ ਚੁੰਨੀ ਜਿਹੀ ਲੈਣੀ ਪੈ ਗਈ। ਉੱਧਰ ਫਿਰ ਧੁੱਪ ਬਾਹਲੀ ਪੈਂਦੀ ਐ ਤੇ ਮੈਂ ਉਹ ਤੇ ਫਿਰਦੀ ਸੀ, ਸੈਂਸਰ 'ਚ ਫਿਰਦੀ ਆ ਮੈਂ ਤਾਂ।
ਸੈਂਸਰ 'ਚ? ਇਹ ਕੀ ਹੁੰਦਾ? ਸੈਂਸਰ ਕੀ ਹੁੰਦਾ?
ਸੈਂਸਰ 'ਚ ਫਿਰਦੀ ਆ ਮੈਂ, ਦੱਸ ਦੇ।
ਉਹ ਡਿਪਰੈਸ਼ਨ, ਉਹ ਡਿਪਰੈਸ਼ਨ ਹੁੰਦਾ ਬੁੱਧੂ, ਕਮਲੀਏ ਦਾ ਨਹੀਂ।
ਹਾਂ, ਡਿਪਰੈਸ਼ਨ, ਫਿਰ ਇੱਕੋ ਗੱਲ ਹੋ ਗਈ ਉਹਨਾਂ ਨਾਲ, ਜ਼ਿਆਦਾ ਅੰਗਰੇਜ਼ੀ ਲਾ ਵੀ। ਮੈਂ ਤੇ ਗਾ ਤੈਨੂੰ ਐ ਕਹਿੰਦੀ ਸੀ ਕਿ ਅਸੀਂ ਤਾਂ ਸਾਰੇ ਕਿਤੇ ਫਿਰ ਆਏ, ਮੈਂ ਤਾਂ ਨਾ ਕੂਲਰ ਨਹੀਂ ਮਿਲ ਰਿਹਾ ਹੈਗਾ। ਮੇਰੀ ਸੱਸ ਬੈਲਣ, ਮੇਰੇ ਜਿਹੜਾ ਦਾਜ ਦਿੱਤਾ ਹੋਇਆ ਸੀ ਸਮਾਨ ਹਨਾ, ਅੱਛਾ। ਵਿੱਚ ਏਸੀ, ਵਿੱਚ ਕੂਲਰ, ਆਪ ਚੌੜੀ ਹੋ ਕੇ ਪੈ ਜਾਂਦੀ ਹੈ ਲਾ ਕੇ, ਮੇਰੇ ਵਰਗੀ ਗਰਮੀ 'ਚ ਮਰਦੀ ਹੈਗੀ।
ਜੇ ਤੈਨੂੰ ਕੂਲਰ ਚਾਹੀਦਾ, ਤੈਨੂੰ ਕੂਲਰ ਦਵਾ ਦਿੰਦੇ ਹੈਗੇ।
ਕੂਲਰ ਮਹਿੰਗੇ ਬਾਹਲੇ ਬੋਲਦੇ ਨੇ, ਸਾਰਾ ਬਠਿੰਡਾ ਗਾਇਆ।
ਉਹ ਨਹੀਂ ਨਹੀਂ, ਬਠਿੰਡੇ ਦੇ ਇੱਕ ਵਧੀਆ ਬੰਦੇ ਹੈਗੇ ਨੇ, ਇਹਨਾਂ ਬਹੁਤ ਸਸਤਾ ਰੇਟ ਹੈਗਾ। ਸਸਤਾ ਰੇਟ ਹੈ, ਐਕਸਚੇਂਜ ਆਫਰ ਵੀ ਹੈਗਾ, ਇਹਦਾ ਮਤਲਬ ਪੁਰਾਣੀ ਚੀਜ਼ ਲੈ ਕੇ ਤੁਸੀਂ ਹੋਰ ਲੈ ਸਕਦੇ ਹੋ। ਚਲੋ ਮੈਂ ਲੈ ਚੱਲਦਾ ਤੁਹਾਨੂੰ, ਆਇਆ ਇੱਕ ਵਾਰੀ ਵੇਖ ਤਾਂ ਸਹੀ।
ਤੇਰਾ ਮੋਰਾ ਆ ਗਿਆ, ਚੱਲ ਫਿਰ। ਆਇਆ। ਹੁਣ ਮੇਰੀ ਗੱਲ ਸੁਣ ਲੈ, ਦੱਸੀ ਨਾ ਚੰਗਾ ਕਿਸੇ ਨੂੰ ਵੀ ਮੇਰੀ ਤੇਰੇ ਨਾਲ ਗੱਲਬਾਤ ਆ ਗਈ।
ਮੇਰੀ ਤੇਰੇ ਕਿਸੇ ਨਾਲ ਗੱਲਬਾਤ ਆ, 2 ਮਿੰਟ ਪਹਿਲਾਂ ਮੈਨੂੰ ਮਿਲੀ ਆ ਤੂੰ।
ਚਲ, ਕੁਛ ਨਹੀਂ, ਮੈਂ ਕੁਛ ਨਹੀਂ, ਤੂੰ ਬਾਹਲਾ ਨਾ ਉਹ ਕਰਿਆ ਕਰ। ਚੱਲ ਕਿੱਥੇ ਆ ਦੁਕਾਨ?
ਚੱਲ ਆਇਆ, ਚੱਲ। ਤੇ ਆ ਜਾ ਇੱਥੇ, ਆ ਦੇਖ, ਇਹ ਆ ਪਟੇਲਾ ਇੰਸਟਾਲਮੈਂਟ ਹਾਊਸ ਵਾਲੇ, ਇਹਨਾਂ ਦੇ ਕੋਲੇ। ਹਾਂ, ਆ ਵੇਖ।
ਲੈ, ਹੈ ਮੋਟੇ ਦਿਮਾਗ ਦਾ ਵੇ, ਮੈਨੂੰ ਲੱਗਦਾ ਮਾਲ ਅੱਜ ਕੱਲ੍ਹ ਤੇਜ਼ ਹੋਣ ਲੱਗ ਗਿਆ, ਤਾਂ ਉਹ ਖਾਣ ਲੱਗ ਗਿਆ। ਵੀ ਆਪਾਂ ਕਾਹਦੇ ਮਗਰ ਲੱਗੇ ਆ ਟੁੱਟੇ ਫੁੱਟੇ ਸਮਾਨ। ਭਾਈ ਇਹ ਤਾਂ ਸਾਡੇ ਤੋਂ ਚੇਰੀ 200-200 ਰੁਪਏ ਨੂੰ ਜਿੰਨਾ ਮਰਜ਼ੀ ਚੱਕ ਕੇ ਲੈ ਜਾ, ਬਥੇਰਾ ਪਿਆ ਗਾ।
ਉਹ ਪਾਗਲੇ, ਉਹ ਕੰਮ ਨਹੀਂ ਹੈਗਾ, ਪੁਰਾਣਾ ਕੱਟਦੇ ਤੇ ਹੋਰ ਦੇ ਦਿੰਦੇ ਆ, ਨਵਾਂ ਦੇ ਦਿੰਦੇ ਆ। ਕਹਿਣ ਦਾ ਮਤਲਬ ਆਹ ਦੇਖ, ਆਹ ਪਿਆ ਉੱਪਰ ਨਵਾਂ, ਇਹ ਕੱਟ ਕੇ ਦੇ ਦਿੰਦੇ ਆ, 5000 ਦਾ ਕੱਟਦੇ ਆ ਇਹ।
ਲੈ।
ਤੇ ਹੋਰ ਆ ਵੀ 5000 ਦੀ ਤੇ ਆ ਵੀ LED ਵੀ 5000 ਦੀ।
5000 ਦੀ ਕੱਟਦੇ ਨੇਗੇ।
ਪੁਰਾਣੀ, ਹੋਰ ਕੀ ਲੈ।
ਲੈ, ਮੈਂ ਹੁਣ ਡੰਡੇ ਮਾਰੀ ਜਾਂਦੀ ਹਾਂ, ਸਾਡੀ ਮਸ਼ੀਨ ਤੇ ਖਰਾਬ ਹੋ ਰਹੀ ਹੈਗੀ ਉਹ।
ਆਪਣੇ ਲੈ ਕੇ ਇੱਥੇ ਰੱਖ ਦੇ।
ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਪੁਰਾਣੀ ਚੀਜ਼ ਤੁਸੀਂ ਪੁਰਾਣੀ ਵੀ ਦੇ ਸਕਦੇ ਹੋ, ਬਾਕੀ ਤੁਹਾਨੂੰ
ਆਜੋ ਨਵੀਆਂ ਚੀਜ਼ਾਂ ਮਿਲਣਗੀਆਂ।
ਬਾਊ ਜੀ ਨਾਲ ਕਰਾ ਦਿੰਦਾ ਗੱਲ, ਆ ਜਾਓ।
ਨਾ ਬਾਜੀ ਵੱਡੀ ਨਾ ਜਾਈ ਕੁੱਤੇ, ਇੱਕ ਤਾਂ ਨਾ ਔਖਾ ਗਾ ਭਾਈ ਤੁਰਦਾ ਵਾਲਾ।
ਬਾਊ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬੂ।
ਸਤਿ ਸ੍ਰੀ ਅਕਾਲ ਜੀ।
ਬਾਊ ਜੀ, ਸੇਠਾਂ ਨੂੰ ਬਾਊ ਜੀ ਕਹਿੰਦੇ ਹੁੰਦੇ ਆ।
ਅੱਛਾ, ਮੈਂ ਕਿਹਾ ਅੱਜ ਕੱਲ੍ਹ ਚੱਲਦਾ ਬਾਬੂ ਬੂਬੂ ਕਹਿੰਦੇ।
ਨਹੀਂ, ਨਹੀਂ।
ਉਹ ਬਾਬੂ ਹੋਰ ਹੁੰਦਾ।
ਉਹ ਬਾਬੂ ਹੋਰ ਹੁੰਦਾ।
ਮੈਂ ਜੀ, ਮੈਂ ਆਪਣੇ ਆਪ ਨੂੰ ਤੁਹਾਨੂੰ ਦੱਸਦੀ ਆ, ਮੈਂ ਹੈਗੀ ਜੀ ਪਿੰਡ ਦੀ ਸਰਪੰਚਣੀ।
ਇਹ ਸਰਪੰਚਣੀ ਹੋਣ ਵਾਲੀ ਹੈ ਜੀ, ਹਲੇ ਹੋਈ ਨਹੀਂ। ਸਿੱਧੀ ਤਰ੍ਹਾਂ ਬਹਿ ਜਾ।
ਸਰਪੰਚ ਨਹੀਂ, ਹੋਣ ਵਾਲੀ ਹੈ ਜੀ, ਹਲੇ ਹੋਈ ਨਹੀਂ ਸਰਪੰਚ, ਇਲੈਕਸ਼ਨ ਹੋਣ।
ਕੀ ਪਤਾ ਇਹ ਤੈਨੂੰ। ਆਹ ਬਾਬੂ, ਮੈਂ ਤਾਂ ਇਹ ਕਹਿੰਦੀ ਸੀ, ਆਹ ਕੂਲਰ ਦਿਖਾ ਦੇ ਮੈਨੂੰ, ਗਰਮੀ
ਕੂਲਰ ਜਿਹੜਾ ਆਪਣਾ ਐਕਸਚੇਂਜ ਆਫਰ ਆ ਜੀ, ਇੱਕ ਤਾਂ ਉਹ ਦੱਸ ਦਿਓ ਉਹਨਾਂ ਨੂੰ ਵੀ ਆਪਣਾ ਕੀ ਐਕਸਚੇਂਜ ਆਫਰ ਹੈਗਾ, ਜਿਹੜਾ ਆਪਾਂ ਪੁਰਾਣਾ ਕੱਟ ਕੇ ਨਵਾਂ ਦਿੰਦੇ ਆ, ਠੀਕ ਹੈ, ਤੇ ਉਹਦੇ ਬਦਲੇ ਕੀ ਕੁਝ ਲੈ ਸਕਦੇ ਆ, ਉਹ ਦੱਸ ਦਿਓ।
ਇੱਕ ਤਾਂ ਆਪਾਂ ਪੁਰਾਣੇ ਕੂਲਰ ਵੱਟੇ ਵਾਸ਼ਿੰਗ ਮਸ਼ੀਨ ਲੈ ਸਕਦੇ ਹਾਂ ਜਾਂ LED ਲੈ ਸਕਦੇ ਹਾਂ, ਫਰਿੱਜ ਲੈ ਸਕਦੇ ਹਾਂ। ਤੁਹਾਡਾ ਪੁਰਾਣਾ ਕੋਈ ਵੀ ਪ੍ਰੋਡਕਟ 5000 ਰੁਪਏ ਦਾ ਕੱਟਿਆ ਜਾਊ।
ਹਾਂ। ਲੈ, ਸਾਡੇ ਤੇ ਇੱਕ ਮਸ਼ੀਨ ਪਈ ਸੀਗੀ, ਕਬਾੜੀ ਵਾਲੇ ਨੂੰ ਪੁੱਛਿਆ ਸੀ, ਬੇੜੀ ਬੈਠੀ ਆ ਨਾ, ਕਹਿੰਦਾ ਕਿ 300 ਰੁਪਏ ਦੇ ਕੱਟੂਗਾ ਤਾਂ ਲੈ। ਜੇ ਮੈਨੂੰ ਪਹਿਲਾਂ
ਤੁਸੀਂ ਇੱਥੇ ਲਿਆਉਣਾ ਸੀ ਨਾ, ਇੱਥੇ ਲਿਆਉਣਾ ਸੀ।
ਇਹ ਕੰਪਨੀ ਦੀ ਆਫਰ ਆ ਜੀ, 5000 ਦੀ ਕੱਟੀ ਜਾਂਦੀ ਹੈ ਤੁਹਾਡੀ ਪੁਰਾਣੀ, ਚਾਹੇ ਟੁੱਟੀ ਹੋਵੇ, ਚਾਹੇ ਚੱਲਦੀ ਹੋਵੇ, ਚਾਹੇ ਨਾ ਚੱਲਦੀ ਹੋਵੇ।
ਕਿਆ ਬਾਤ।
ਲੈ।
ਕੂਲਰ ਹੋਵੇ, ਤੁਹਾਡੇ ਕੋਲ ਟੁੱਟਿਆ ਕੂਲਰ ਪਿਆ ਹੋਵੇ ਘਰੇ, ਉਹ ਵੀ 5000 ਦਾ ਕੱਟਿਆ ਜਾਊ। LED ਪਈ ਹੋਵੇ, ਉਹ ਵੀ 5000 ਦੀ ਕੱਟੀ ਜਾਊ। ਫਰਿੱਜ ਹੋਵੇ, ਉਹ ਵੀ 5000 ਦਾ ਕੱਟਿਆ ਜਾਊ।
ਅੱਛਾ, ਆਹ ਜਿਹੜਾ ਮਰਜ਼ੀ ਸਮਾਨ ਲੈ ਜੀ, ਹੈਂ ਬਾਬੂ?
ਆਜੋ, ਦੇਖ ਲਓ ਸਮਾਨ।
ਲੈ ਆ ਜਾ ਫਿਰ, ਦਿਖਾ, ਮੈਂ ਤੇ ਢਿੱਡ ਦੇ ਮੈਂ ਦੱਸੇਂਗੀ ਪਹਿਲਾਂ। ਚਲਾ ਦੇ ਫਿਰ ਸਮਾਨ ਦੇਖੀਏ।
ਇਹ ਸਾਰਾ ਬਠਿੰਡਾ ਖਾ ਲਿਆ, ਇਹਨੂੰ ਪਤਾ ਹੀ ਨਹੀਂ ਲੱਗਿਆ ਲੈ ਵੀ ਇਹ ਦੁਕਾਨ ਵੀ ਹੈਗੀ ਆ।
ਬਠਿੰਡੇ 'ਚ ਕਿਸੇ ਕੋਲੇ ਆਫਰ ਹੀ ਹੈ ਨਹੀਂ ਜੀ।
ਹਾਂ।
ਹਾਂ, ਇਕੱਲੇ ਆਪਣੇ ਕੋਲੇ ਸਕੀਮ। ਆਜੋ, ਕੂਲਰ ਦੇਖੋਗੇ?
ਜਿਹੜਾ ਕੁਛ ਮਰਜ਼ੀ ਦਿਖਾ ਦੇ ਭਾਈ, ਮੈਂ ਫਿਰ ਵੋਟਾਂ 'ਚ ਵੀ ਹੁਣ ਖੜੀ ਹੋਣੀ ਆ ਨਾ, ਫਿਰ ਤਾਂ ਕਰਕੇ।
ਹਾਂ, ਬੰਦੇ ਬੁੰਦੇ ਘਰੇ ਆਉਂਦੇ ਆ ਫਿਰ ਤਾਂ ਦੇਖੀ ਮੰਨ ਕੇ ਚੱਲੋ, ਫਿਰ ਗਰਮੀ ਬਹੁਤ ਹੈਗੀ।
ਹੋਰ ਗਾਹਕ ਵੀ ਭੇਜਿਆ ਕਰੋਗੇ ਫਿਰ ਤਾਂ, ਤੁਸੀਂ ਪਿੰਡ ਦੇ ਸਰਪੰਚ ਹੋ।
ਹਾਂਜੀ, ਸਰਪੰਚ ਨਹੀਂ, ਮੈਂ ਪਿੰਡ ਦੀ।
ਹੋਣ ਵਾਲੀ।
ਆਹ ਦੇਖੋ ਜੀ ਕੂਲਰ।
ਕੂਲਰ ਬੜਾ ਸੋਹਣਾ ਜਿਹਾ। ਇਹ ਕਿੰਨੇ ਦਾ ਭਾਈ?
5000 ਦਾ ਕੱਟਿਆ ਜੀ, ਜਿਹੜਾ ਵੀ ਤੁਸੀਂ ਪਸੰਦ ਕਰ ਲਓਗੇ, 5000 ਰੁਪਏ ਮਾਈਨਸ ਹੋ ਜੂ।
ਬਸ।
ਬਾਕੀ ਪੈਸੇ ਜੇ ਤੁਹਾਡੇ ਕੋਲ ਨਗਦ ਹੈ ਨਹੀਂ ਤਾਂ ਕਿਸ਼ਤਾਂ ਤੇ ਵੀ ਹੋ ਜਾਣਗੇ।
ਹੈਂ?
ਮਤਲਬ ਕਿ ਵੀ ਜੇ ਮੈਂ ਪੈਸੇ ਨਾ ਭਰਾਂ ਤਾਂ ਵੀ ਪੁਰਾਣੀ ਨਹੀਂ, ਫਿਰ ਉਹ ਤਾਂ ਜਮੀ ਸਸਤਾ ਸੌਦਾ।
ਕਿਸ਼ਤਾਂ ਵੀ ਹੋ ਜਾਣਗੀਆਂ।
ਮਤਲਬ ਜਿਹੜਾ 5000 ਦਾ ਕੱਟੋਗੇ, ਉਹ ਤੁਹਾਡੇ ਪੈਸੇ ਭਰੇ ਅੱਛਾ।
ਜਮ੍ਹਾਂ ਹੋ ਜਾਣਗੇ ਤੁਹਾਡੇ। ਬਾਕੀ ਕਿਸ਼ਤਾਂ ਬਣ ਜਾਣਗੀਆਂ।
ਹੈਂ, ਲੈ ਇਹਨਾਂ ਕੋਲ ਤਾਂ ਪਏ ਨੇ, ਹੈਂ?
ਉਹਦੇ ਤੁਸੀਂ ਕੂਲਰ ਲੈ ਲਓ, ਸੋਫੇ ਲੈ ਲਓ, ਬੈੱਡ ਲੈ ਲਓ।
ਅੱਛਾ ਜੀ।
ਲੈ, ਕਿਸ਼ਤਾਂ ਤੇ ਕਿਸ਼ਤਾਂ ਰੱਖ ਕੇ ਅਲਮਾਰੀ ਦੇਖ ਗੱਦੇ ਵੀ ਰੱਖ ਰੱਖੇ ਨੇ ਇਹਨਾਂ ਕੋਲੇ ਤਾਂ। ਚੱਲ ਬਈ, ਆਏਂ ਤਾਂ ਨਹੀਂ ਕੋਈ ਜਵਾਕ ਵਿੱਚ ਹੀ ਉਹ ਕਰ ਦਿੰਦੇ ਹੁੰਦੇ ਨੇਗੇ, ਕੋਈ ਖਰਾਬ ਤਾਂ ਨਹੀਂ ਹੋਣਗੇ?
ਨਹੀਂ, ਨਹੀਂ, ਨਹੀਂ।
ਹੈਂ?
2 ਸਾਲਾਂ ਦੀ ਗਾਰੰਟੀ ਵਾਲੇ ਆ ਦੇਖੋ।
2 ਸਾਲ ਦੀ?
ਪਤਾ ਹੀ ਆ।
ਆਹ ਦੇਖੋ, ਵਧੀਆ ਗੱਦੇ।
ਹੈਂ?
ਸਾਡੇ ਕੋਲ ਗੱਦਾ ਕਮ ਸੋਫਾ ਕਮ ਬੈੱਡ ਵੀ ਹੈਗਾ। ਜੇ ਜਵਾਕ ਹੈ ਪਾਲਾ ਭਾਵੇਂ ਜੇ ਜਵਾਕ ਤੇ ਚਾਹੇ ਬਾਲਾ।
ਅੱਛਾ।
ਆਹ ਤਾਂ ਬਾਹਲੀ ਵਧੀਆ ਚੀਜ਼ ਹੈਗੀ। ਆਹ ਕੀ ਇਕੱਠੇ ਕਰਦੇ ਨੇ?
ਐ ਬਣ ਜੂ।
ਤੋੜ ਤਾਂ ਨਹੀਂ ਦਿੱਤਾ?
ਨਹੀਂ ਤੋੜਦੇ, ਐਂ ਹੁੰਦਾ ਪਾਗਲੇ,
ਬਾਹ ਕੁਰਸੀ ਬਣਾਤੀ।
ਅਰੇ ਕੁਰਸੀ ਬਣ ਗਈ ਇਹ।
ਕੁਰਸੀ ਵੀ ਬਣ ਜਾਂਦੀ ਹੈ।
ਫਿਰ ਤਾਂ ਵਧੀਆ ਐਂ ਕਰ, ਆ ਵੀ ਸਾਈਡ ਤੇ ਕੱਢ ਲੈ ਵੇ। ਕੱਢ ਲੈ, ਕੱਢ ਲੈ ਸਾਈਡ। ਆਹ ਬਾਬੂ, ਇਹਨੂੰ ਕੱਢ ਦੇ ਸਾਈਡ ਤੇ, ਅਸੀਂ ਲਈ ਜਾਵਾਂਗੇ।
ਇਹ ਚ ਦੋ ਆ ਵੇ, ਆਹ ਕਲਰ ਹੋਰ ਵੀ ਪਿਆ ਇਹ ਚ।
ਹੈਂ?
ਆ ਦੇਖ ਸਰਪੰਚਣੀ, ਇਹ ਫਰਿੱਜਾਂ ਫਰੁੱਜਾਂ ਸਾਰਾ ਕੁਝ ਮਿਲ ਜਾਂਦਾ ਇਹਨਾਂ ਕੋਲੋਂ।
ਹੈਂ? ਤੇ ਫਿਰ ਮੈਂ ਫਰਿੱਜ ਦਾ ਤਾਂ ਮੈਨੂੰ ਲੋੜ ਹੈ ਨਹੀਂ ਗੀ।
ਤੂੰ ਇੱਕ ਕੰਮ ਕਰ, ਸਾਰੇ ਲੋਕਾਂ ਨੂੰ, ਪਿੰਡਾਂ ਨੂੰ ਵੀ ਫਰਿੱਜ ਚੁਕਾ ਦੇ, ਤੈਨੂੰ ਵਧੀਆ ਵੋਟਾਂ ਪੈ ਜਾਣਗੀਆਂ।
ਕਹਿੰਦਾ ਲੈ ਪਿੰਡਾਂ ਨੂੰ, ਮੈਂ ਦੋ ਨੰਬਰ ਦਾ ਧੰਦਾ ਥੋੜੀ ਕਰਦੀ ਵੀ ਮੈਂ ਚੁਕਵਾ ਦਾਂ ਫਰਿੱਜ, ਇੰਨੇ ਪੈਸੇ ਨਹੀਂ ਹੈਗੇ ਮੇਰੇ ਲਵੇ।
ਕਿਸ਼ਤਾਂ ਤੇ, ਕਿਸ਼ਤਾਂ ਤੇ ਸਰਕਾਰੀ ਪੈਸਾ ਆਊਗਾ ਕਿ ਸਰਕਾਰੀ ਪੈਸੇ ਤੋਂ ਕਿਸ਼ਤਾਂ ਭਰ ਦਾਂਗੇ।
ਹੋਰ ਕੀ? ਬਾਹਲੀ ਵਧੀਆ ਲੈ ਦਿੱਤੀ ਆ, ਹਾਂ। ਸਦਕੇ ਜਾਵਾਂ ਤੇਰੇ। ਮੇਰੀ ਗੱਲ ਸੁਣ ਵੇ, ਮੈਂ ਤਾਂ ਇਹ ਕਹਿੰਦੀ ਸੀ ਕਿ ਫਰਿੱਜ ਆਪਾਂ ਐਂ ਕਰਦੇ ਆ, ਆਹ ਸਾਰੇ ਨੇ ਹਨਾ ਫਰਿੱਜ।
ਹਾਂ।
ਚੁਕਵਾ ਦਿੰਦੇ ਆਪਾਂ ਪਿੰਡ ਵਾਲਿਆਂ ਨੂੰ।
ਠੀਕ ਹੈ।
ਜਿਹੜੇ ਮੇਰੇ ਖਾਤੇ 'ਚ ਪੈਸੇ ਆਉਣਗੇ ਸਰਕਾਰ ਵੱਲੋਂ, ਕੱਟੀ ਜਾਣਗੀਆਂ।
ਉਹ ਚੋਂ ਕਿਸ਼ਤਾਂ ਭਰ ਦਾਂਗੇ। ਬਿਲਕੁਲ, ਬਿਲਕੁਲ। ਤੇ ਬਾਊ ਜੀ, ਇੱਕ ਮਿੰਟ, ਜੇ ਕਿਸੇ
ਬਾਬੂ, ਬਾਲਣ ਬਾਬੂ।
ਅੱਛਾ ਬਾਬੂ ਜੀ, ਕਿਸੇ ਨੇ ਆਉਣਾ ਹੋਵੇ ਮਾੜਾ ਜਿਹਾ, ਕਿੱਥੇ ਆਉਣਾ ਪਊਗਾ ਮਾੜਾ ਜਿਹਾ, ਕਿਸੇ ਨੇ ਹੋਰ ਵੀ ਆਉਣਾ ਹੋਵੇ।
ਹਾਂਜੀ, ਆਪਣਾ ਮਿੰਨੀ ਸੈਕਟਰੀਏਟ ਰੋਡ ਜੀ।
ਅੱਛਾ ਜੀ।
ਬੈਕ ਸਾਈਡ PR ਦੀ ਵਰਕਸ਼ਾਪ, ਪਟੇਲਾ ਇੰਸਟਾਲਮੈਂਟ ਹਾਊਸ, ਬਠਿੰਡਾ। Mobile number 9855217412।
ਅੱਛਾ, ਸਾਡੇ ਪਿੰਡ ਵਾਲਿਆਂ ਨੂੰ ਭੇਜੂੰਗੀ, ਫਿਰ ਉਹ ਆ ਜਾਣਗੇ, ਚੱਕ ਕੇ ਲੈ ਜਾਣਗੇ।
ਕਾਰਡ ਲੈ ਜਿਓ ਤੁਸੀਂ, ਕਾਰਡ ਦੇ ਦਿਓ ਪਿੰਡ।
ਹਾਂ, ਠੀਕ ਆ ਬਈ, ਠੀਕ ਆ, ਚਲ ਆ ਵੀ ਸਹੀ ਆ ਹਨਾ।
ਚਲੋ।
ਬਾਕੀ ਨੰਬਰ ਨੰਬਰ ਲੈ ਲਈ ਬਾਬੂ ਦਾ।
ਨਾ, ਫੋਨ ਨੰਬਰ ਲੈ ਲੈਂਦੇ ਬਾਬੂ, ਕੂਲਰ ਕਢਾ ਦਿਓ ਪਲੀਜ਼।
ਸਾਊ ਆ ਬਾਬੂ ਦਾ। ਚਲ ਮੈਂ ਚੰਗਾ, ਆਪਣੇ ਚਿਰ ਦੇ ਆਪਣੀ ਗੱਲਬਾਤ ਚੰਗਾ।
ਉਹ ਕਿਹੜੀ ਗੱਲਬਾਤ ਆਪਣੀ ਤੇਰੇ ਜਾਂ ਗੱਲਬਾਤ ਕੋਈ ਨਹੀਂ ਹੈਗੀ ਆਪਣੀ।
ਚੱਲ ਕਾਹਨੂੰ ਐ ਕਾਹਨੂੰ ਕਰਦਾ ਫਿਰ ਦੇਵਰ, ਤੂੰ ਮੇਰੇ ਨਾਲ ਭਲਾ ਕਰ ਫਿਰ। ਚੰਗਾ ਫਿਰ।
ਉਹ ਠੀਕ ਹੈ, ਹਾਂ, ਤੂੰ ਜਾ। ਜਾ ਜਾ।
ਏਸੀ।